ਕਿਸਾਨ ਵੀਰੋ, ਅਰਬੀ ਦੀ ਫਸਲ, ਜਿਸ ਨੂੰ ਗਰਮ ਤਰ ਮੌਸਮ ਦੀ ਫਸਲਾਂ ਵਿੱਚ ਗਿਣਿਆ ਜਾਂਦਾ ਹੈ, ਇਸ ਫਸਲ ਦੇ ਸਾਰੇ ਹੀ ਹਿੱਸੇ ਸਬਜ਼ੀ ਦੀ ਤਰ੍ਹਾਂ ਵਰਤੇ ਜਾ ਸਕਦੇ ਹਨ। ਇਸ ਦੇ ਚਿਪਸ ਕਾਫੀ ਪ੍ਰਚਲਿਤ ਹੁੰਦੇ ਹਨ। ਇਸ ਤੋਂ ਇਲਾਵਾ ਇਸ ਫਸਲ ਤੋਂ ਸਾਨੂੰ starch, carbohydrate, protein, vitamin A, B ਤੋਂ ਇਲਾਵਾ ਕੈਲਸ਼ੀਅਮ ਅਤੇ ਫਾਸਫੋਰਸ ਤੱਤ ਮਿਲਦੇ ਹਨ। ਬਾਜ਼ਾਰ ਵਿੱਚ ਅਗੇਤੀ ਫਸਲ ਹੈ ਉਹ 80 ਰੁਪਏ ਪ੍ਰਤੀ ਕਿਲੋ ਤੋਂ ਲੈ ਕੇ ਮੇਨ ਜਿਹੜੀ ਸੀਜ਼ਨ ਹੈ ਉਸ ਦੀ ਫਸਲ 40 ਰੁਪਏ ਕਿਲੋ ਦੇ ਹਿਸਾਬ ਨਾਲ ਵਿਕਦੀ ਹੈ। ਔਸਤਨ ਅਗਰ 60 ਰੁਪਏ ਇੱਕ ਪ੍ਰਤੀ ਕਿਲੋ ਦੇ ਹਿਸਾਬ ਨਾਲ ਵੇਚੀ ਜਾਵੇ ਤਾਂ ਇਹ ਫਸਲ ਸਾਨੂੰ ਇੱਕ ਕਿੱਲੇ ਤੋਂ 5 ਲੱਖ ਰੁਪਏ ਦਾ ਮੁਨਾਫਾ ਦੇ ਸਕਦੀ ਹੈ ਅਤੇ ਇਸ ਦੇ ਵਿੱਚੋਂ ਲਾਗਤ ਨੂੰ ਕੱਢੀਏ ਤਾਂ ਸਾਨੂੰ 3 ਤੋਂ 4 ਲੱਖ ਦੀ ਆਮਦਨੀ ਹੋ ਸਕਦੀ ਹੈ। ਤਾਂ ਆਓ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਰਬੀ ਦੀ ਖੇਤੀ ਬਾਰੇ ਸੰਪੂਰਨ ਜਾਣਕਾਰੀ ਹਾਸਲ ਕਰਦੇ ਹਾਂ। ਤਾਂ ਸ਼ੁਰੂਆਤ ਕਰਦੇ ਹਾਂ ਜ਼ਮੀਨਾਂ ਤੋਂ। ਤਾਂ ਦੋਸਤੋ, ਇਸ ਫਸਲ ਦੀ ਕਾਸ਼ਤ ਲਈ ਅਸੀਂ ਕਿਸੇ ਵੀ ਜ਼ਮੀਨ ਦੇ ਵਿੱਚ ਇਸ ਦੀ ਬਿਜਾਈ ਕਰ ਸਕਦੇ ਹਾਂ, ਪਰ ਸ਼ਰਤ ਹੈ ਵੀ ਉਹ ਜ਼ਮੀਨ ਘੱਟ ਉਪਜਾਊ ਵਾਲੀ ਅਤੇ ਘੱਟ ਨਮੀ ਵਾਲੀ ਨਾ ਹੋਵੇ ਅਤੇ ਜਿੱਥੇ ਪਾਣੀ ਨਾ ਖੜ੍ਹਦਾ ਹੋਵੇ। ਅਤੇ ਸਭ ਤੋਂ ਵਧੀਆ ਇਸ ਫਸਲ ਦੇ ਲਈ ਰੇਤਲੀ ਮੈਰਾਂ ਤੋਂ ਮੈਰਾਂ ਜ਼ਮੀਨਾਂ ਹੁੰਦੀਆਂ ਹਨ ਅਤੇ ਜਿਹੜੀ ਜ਼ਮੀਨ ਦੇ ਵਿੱਚ ਜੈਵਿਕ ਮਾਦਾ ਘੱਟ ਹੈ, ਉੱਥੇ ਇਹ ਫਸਲ ਦੀ ਘੱਟ ਪੈਦਾਵਾਰ ਹੁੰਦੀ ਹੈ। ਇਸ ਲਈ ਆਪਾਂ ਰੂੜੀ ਖਾਦ ਜਾਂ ਜੈਵਿਕ ਖਾਦਾਂ ਤੋਂ ਇਸ ਦੇ ਵਿੱਚ ਜੈਵਿਕ ਮਾਦਾ ਉਸ ਨੂੰ ਵਧਾਉਣਾ ਹੈ ਤਾਂ ਜੋ ਆਪਣੀ ਜਿਹੜੀ ਫਸਲ ਦਾ ਪੈਦਾਵਾਰ ਹੈ ਉਹ ਵੱਧ ਸਕੇ। ਹੁਣ ਗੱਲ ਕਰਦੇ ਹਾਂ ਕਿਹੜੀ ਵੈਰਾਈਟੀ ਬੀਜੀਏ। ਤਾਂ ਕਿਸਾਨ ਵੀਰੋ, ਆਪਣੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਜਿਹੜੀ ਸਿਫਾਰਸ਼ ਕੀਤੀ ਹੋਈ ਵੈਰਾਈਟੀ ਹੈ ਪੰਜਾਬ ਅਰਬੀ ਨੰਬਰ 1, ਇਹ ਸਾਨੂੰ 90 ਕੁਆਂਟਲ ਦਾ ਝਾੜ ਦਿੰਦੀ ਹੈ। ਅਤੇ ਜੇਕਰ ਸਾਨੂੰ ਇਹ ਵੈਰਾਈਟੀ ਬਾਜ਼ਾਰ ਤੋਂ ਨਹੀਂ ਮਿਲਦੀ ਤਾਂ ਆਪਾਂ ਬਾਜ਼ਾਰ ਤੋਂ ਜਿਹੜੀਆਂ ਆਮ ਅਰਬੀ ਦੀਆਂ ਗੰਢੀਆਂ ਹੁੰਦੀਆਂ ਨੇ ਉਹਨਾਂ ਤੋਂ ਵੀ ਇਸ ਦੀ ਬਿਜਾਈ ਕਰ ਸਕਦੇ ਹਾਂ। ਅਤੇ ਧਿਆਨ ਦੇਣ ਵਾਲੀਆਂ ਗੱਲਾਂ ਹਨ ਉਹਨਾਂ ਦੇ ਵਿੱਚ ਜੀ, ਇਹ ਜਿਹੜੀਆਂ ਗੰਢੀਆਂ ਹਨ ਉਹ ਮੋਟੀਆਂ ਹੋਣੀਆਂ ਚਾਹੀਦੀਆਂ, ਨਰੋਈਆਂ ਹੋਣੀਆਂ ਚਾਹੀਦੀਆਂ ਹਨ ਅਤੇ ਉਹਨਾਂ ਦੇ ਉੱਪਰ ਕੋਈ ਦਾਗ ਨਹੀਂ ਹੋਣਾ ਚਾਹੀਦਾ। ਸਾਨੂੰ ਇੱਕ ਕਿੱਲੇ ਦੇ ਲਈ 3 ਤੋਂ 4 ਕੁਆਂਟਲ ਜਿਹੜੀ ਗੰਢੀਆਂ ਹਨ ਉਹਨਾਂ ਦੀ ਜ਼ਰੂਰਤ ਪੈਂਦੀ ਹੈ ਅਤੇ ਆਪਾਂ ਜੇ ਵੱਧ ਝਾੜ ਲੈਣਾ ਤਾਂ 6 ਕੁਆਂਟਲ ਤੱਕ ਵੀ ਬੀਜ ਪਾ ਸਕਦੇ ਹਾਂ। ਫਿਰ ਆਉਂਦੀ ਜੀ ਗੱਲ, ਅਸੀਂ ਕਿਹੜੇ ਸਮੇਂ ਦੇ ਉੱਪਰ ਅਰਬੀ ਦੀ ਜਿਹੜੀ ਬਿਜਾਈ ਉਹ ਸ਼ੁਰੂ ਕਰ ਸਕਦੇ ਹਾਂ। ਵੈਸੇ ਜਿਹੜਾ ਹੁਣ ਮੌਜੂਦਾ ਸਮੇਂ ਦੇ ਵਿੱਚ ਜਨਵਰੀ ਦਾ ਮਹੀਨਾ ਚੱਲ ਰਿਹਾ, ਇਸ ਦੇ ਵਿੱਚ ਇਸ ਦੀ ਜਿਹੜੀ ਬਿਜਾਈ ਆ ਉਹ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਹੈ ਅਤੇ ਆਪਾਂ ਫਰਵਰੀ ਦੇ ਪਹਿਲੇ ਪੰਦਰਵਾੜੇ ਤੱਕ ਇਸ ਦੀ ਬਿਜਾਈ ਕਰ ਸਕਦੇ ਹਾਂ। ਅਤੇ ਕਿਹੜੇ ਢੰਗ ਨਾਲ ਬੀਜਣਾ ਉਹਨਾਂ ਦੇ ਢੰਗ ਦੇ ਵਿੱਚ ਦੋਸਤੋ ਆਉਂਦੀ ਹੈਗੀ ਗੱਲ, ਅਸੀਂ ਇਸ ਦੀ ਜਿਹੜੀ ਬਿਜਾਈ ਉਹ ਕਤਾਰਾਂ ਦੇ ਵਿੱਚ ਕਰਦੇ ਹਾਂ। ਕਤਾਰਾਂ ਦੇ ਵਿੱਚ ਜਿਹੜਾ ਫਾਸਲਾ ਉਹ 67.5 ਸੈਂਟੀਮੀਟਰ ਦਾ ਹੁੰਦਾ ਹੈ ਅਤੇ ਇੱਕ ਗੰਢੀ ਤੋਂ ਦੂਜੀ ਗੰਢੀ ਦੇ ਵਿੱਚ ਫਾਸਲਾ ਇੱਕ ਗਿੱਠ ਦਾ ਹੋਣਾ ਚਾਹੀਦਾ ਅਤੇ ਜਿਹੜੀ ਗੰਢੀ ਆ ਉਸ ਨੂੰ ਅਸੀਂ ਅੱਧੀ ਗਿੱਠ ਡੂੰਘੀ ਜ਼ਮੀਨ ਦੇ ਵਿੱਚ ਲਾਉਂਦੇ ਹਾਂ। ਫਿਰ ਆਉਂਦੀ ਹੈ ਗੱਲ ਖਾਦਾਂ ਦੀ। ਤਾਂ ਕਿਸਾਨ ਵੀਰੋ, ਅਸੀਂ ਜਿਹੜੀ ਅਰਬੀ ਹੈ ਉਹ ਖਾਦਾਂ ਨੂੰ ਬਹੁਤ ਜ਼ਿਆਦਾ ਮੰਨਦੀ ਹੈ, ਤਾਂ ਅਸੀਂ ਇਸ ਦੇ ਵਿੱਚ ਪਹਿਲੀ ਗੱਲ ਤਾਂ ਜੈਵਿਕ ਖਾਦਾਂ ਤੋਂ ਜਿਹੜੀ ਖਾਦ ਪਾਉਣੀ ਹੈਗੀ ਅਤੇ ਉਹਨਾਂ ਦੇ ਵਿੱਚ ਆਪਾਂ ਰੂੜੀ ਖਾਦ ਆ ਉਹ 100 ਤੋਂ 150 ਕੁਆਂਟਲ ਖੇਤ ਦੇ ਵਿੱਚ ਰੂੜੀ ਖਾਦ ਪਾ ਸਕਦੇ ਹਾਂ। ਅਤੇ ਇਸ ਤੋਂ ਇਲਾਵਾ ਵੀ ਸਾਨੂੰ ਜਿਹੜੀ ਰਸਾਇਣਿਕ ਖਾਦਾਂ ਦੀ ਜ਼ਰੂਰਤ ਪੈਂਦੀ ਹੈ, ਉਹਨਾਂ ਦੇ ਵਿੱਚ ਇੱਕ ਗੱਟਾ ਯੂਰੀਆ, 2.5 ਗੱਟੇ ਆਪਣੇ ਸੁਪਰ ਦੇ ਅਤੇ 35 ਕਿਲੋ ਮਿਊਰੇਟ ਆਫ ਪੋਟਾਸ਼ ਆਪਾਂ ਬਿਜਾਈ ਵੇਲੇ ਹੀ ਖੇਤ ਦੇ ਵਿੱਚ ਪਾ ਦੇਣੀ ਹੈ। ਅਤੇ ਉਸ ਤੋਂ ਬਾਅਦ ਇੱਕ ਗੱਟਾ ਜਿਹੜਾ ਯੂਰੀਆ ਹੈਗਾ ਉਹ ਜਦੋਂ ਆਪਣੀ ਫਸਲ 35 ਤੋਂ 45 ਦਿਨਾਂ ਦੀ ਹੋ ਜਾਵੇਗੀ ਉਸ ਟਾਈਮ ਪਾ ਸਕਦੇ ਹਾਂ।
ਫਿਰ ਆਉਂਦੀ ਜੀ ਗੱਲ ਉਸਨੂੰ ਆਪਾਂ ਜਿਹੜੀ ਆਪਣੀ ਗੰਢੀਆਂ ਬੀਜਣ ਤੋਂ ਬਾਅਦ ਨਾਲ ਦੀ ਨਾਲ ਖੇਤ ਦੇ ਵਿੱਚ ਪਾਣੀ ਲਗਾਉਣਾ ਹੈ, ਤਾਂ ਜੋ ਜਿਹੜੇ ਆਪਣੇ ਗੰਢੀਆਂ ਦਾ ਜਿਹੜਾ ਪੁੰਗਾਰ ਆ ਉਹ ਸ਼ੁਰੂ ਹੋ ਸਕੇ, ਅਤੇ ਜਦੋਂ ਉਸਦਾ ਪੁੰਗਾਰ ਅਤੇ ਜਿਹੜੇ ਬੂਟੇ ਹਨ ਉਹ ਜ਼ਮੀਨ ਤੋਂ ਬਾਹਰ ਆ ਜਾਣਗੇ ਤਾਂ ਆਪਾਂ ਉਸ ਤੋਂ ਬਾਅਦ ਜਿਹੜਾ ਪਾਣੀ ਹਨ ਉਹਨੂੰ 3 ਤੋਂ 4 ਦਿਨਾਂ ਦੇ ਵਕਫੇ 'ਤੇ ਲਾ ਸਕਦੇ ਹਾਂ। ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਪਾਣੀ ਲੱਗਣਗੇ ਉਹ ਜ਼ਮੀਨ ਨੂੰ ਗਿੱਲਾ ਰੱਖਣ ਲਈ ਜ਼ਰੂਰੀ ਹਨ, ਤਾਂ ਜੋ ਜਿਹੜੇ ਪੌਦੇ ਹਨ ਉਹ ਜ਼ਮੀਨ ਤੋਂ ਬਾਹਰ ਆ ਸਕਣ। ਫਿਰ ਦੋਸਤੋ, ਉਸ ਤੋਂ ਬਾਅਦ ਗੱਲ ਆਉਂਦੀ ਹੈ ਜਿਹੜੀ ਆਪਣੀ ਫਸਲ ਹੈ ਉਸਨੂੰ ਨਦੀਨਾਂ ਤੋਂ ਮੁਕਤ ਰੱਖਣ ਲਈ ਅਸੀਂ ਇਸ ਦੇ ਵਿੱਚ ਗੋਡੀਆਂ ਕਰਦੇ ਹਾਂ ਅਤੇ ਗੋਡੀਆਂ ਕਰਨ ਤੋਂ ਬਾਅਦ ਖੇਤ ਦੇ ਵਿੱਚ ਆਪਣੀ ਕਤਾਰਾਂ ਦੇ ਨਾਲ ਨਾਲ ਮਿੱਟੀ ਚੜ੍ਹਾਉਂਦੇ ਹਾਂ, ਤਾਂ ਜੋ ਗੰਢੀਆਂ ਨੂੰ ਹਵਾ ਲੱਗਦੀ ਰਹੇ ਅਤੇ ਗੰਢੀਆਂ ਦਾ ਜਿਹੜਾ ਗਰੋਥ ਆ ਉਹ ਬਹੁਤ ਚੰਗੀ ਹੁੰਦੀ ਰਹੇ। ਫਿਰ ਹੁਣ ਆਉਂਦੀ ਗੱਲ ਗਈ ਪੁਟਾਈ ਦੀ। ਇਹ ਫਸਲ 175 ਦਿਨਾਂ ਲੈਂਦੀ ਹੈ, 175 ਤੋਂ 200 ਦਿਨਾਂ ਤੱਕ ਤਿਆਰ ਹੋ ਜਾਂਦੀ ਹੈ। ਇਸ ਦੀ ਨਿਸ਼ਾਨੀ ਹੈ ਤਿਆਰ ਹੋਣ ਦੀ, ਜਿਸਦੇ ਜਿਹੜੇ ਪੱਤੇ ਹਨ ਉਹ ਪੀਲੇ ਪੈ ਜਾਂਦੇ ਹਨ ਅਤੇ ਜਿਹੜੇ ਵੀ ਇਸ ਤੋਂ ਅਗੇਤੀ ਪੁਟਾਈ ਵੀ ਕਰਦੇ ਹਨ ਉਹਨਾਂ ਨੂੰ ਵੀ ਵਧੀਆ ਰਿਜ਼ਲਟ ਮਿਲਦਾ ਹੈ, ਕਿਉਂਕਿ ਜਿਹੜੀਆਂ ਕੱਚੀਆਂ ਗੰਢੀਆਂ ਹੁੰਦੀਆਂ ਹਨ ਉਹਨਾਂ ਦਾ ਜਿਹੜਾ ਟੇਸਟ ਆ ਉਹ ਵਧੀਆ ਹੁੰਦਾ ਅਤੇ ਉਸਦੀ ਆਪਾਂ ਨੂੰ ਜਿਹੜੀ ਕੀਮਤ ਆ ਉਹ ਵੀ ਵੱਧ ਮਿਲ ਸਕਦੀ ਹੈ। ਅਤੇ ਇਸ ਤਰ੍ਹਾਂ ਆਪਣੀ ਅਰਬੀ ਦੀ ਖੇਤੀ ਆਪਾਂ ਉਹ ਕਰ ਸਕਦੇ ਹਾਂ। ਤੁਹਾਡਾ ਕੋਈ ਵੀ ਸਵਾਲ ਹੋਵੇ ਤੁਸੀਂ ਕਮੈਂਟ ਵਿੱਚ ਪੁੱਛ ਸਕਦੇ ਹੋ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅੱਜ ਦੀ ਵੀਡੀਓ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।